ਕੀ ਹੋਇਆ ਮੇਰੀ ਮਾਂ? ਤੁਸੀਂ ਰੋਈ ਕਾਹਦੇ ਜਾਂਦੇ? ਤੂੰ ਵੀ ਰੋਈ ਜਾਂਦਾ ਬਾਈ। ਕੀ ਹੋ ਗਿਆ? ਕੀ ਹੋਇਆ ਮੇਰੀ ਮਾਂ? ਕੀ ਹੋਇਆ ਦੱਸ? ਕੀ ਕੀ ਹੋਇਆ ਦੱਸ?
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਚੜ੍ਹਦੇ ਪੰਜਾਬ ਦੇ ਅੰਦਰ ਇੱਕ ਹਿੰਦੂ ਮਾਂ ਜੀ ਨੂੰ ਉਹਦਾ ਹੀ ਪੁੱਤਰ ਮਾਰਦਾ ਕੁੱਟਦਾ ਸੀ, ਉਹਦੇ ਤੇ ਜ਼ੁਲਮ ਕਰਦਾ ਸੀ। ਤੇ ਫਿਰ ਉਹ ਮਾਂ ਜੀ ਜਿਹੜੀ ਬੜੀ ਇਮੋਸ਼ਨਲ ਜੀ ਵੀਡੀਓ ਹੈ, ਉਹ ਜਦੋਂ ਸਰਦਾਰ ਜੀ ਦੇ ਕੋਲ ਗਈ, ਸਰਦਾਰ ਜੀ ਮਨੁੱਖਤਾ ਦੀ ਸੇਵਾ ਵਾਲੇ ਜਿਹੜੇ ਨੇ, ਉਹ ਇਨਸਾਨੀਅਤ ਦੀ ਜਿਹੜੀ ਖਿਦਮਤ ਕਰ ਰਹੇ ਨੇ, ਉਹ ਸਾਡੇ ਸਾਰਿਆਂ ਵਾਸਤੇ ਇੱਕ ਮਿਸਾਲ ਹੈ। ਸਰਦਾਰ ਜੀ ਨੇ ਉਸ ਮਾਂ ਦੀ ਗੱਲ ਵੀ ਸੁਣੀ, ਉਹਨਾਂ ਨੂੰ ਗਲੇ ਵੀ ਲਗਾਇਆ ਤੇ ਉਹਨਾਂ ਦਾ ਜਿਹੜਾ ਬੇਟਾ ਸੀ ਜਿਹੜਾ ਜ਼ੁਲਮ ਕਰਦਾ ਸੀ, ਉਹਦੀ ਫਿਰ ਕਲਾਸ ਵੀ ਲਈ। ਇਸੇ ਮੁਤੱਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਕੀ ਹੋਇਆ ਮੇਰੀ ਮਾਂ? ਤੁਸੀਂ ਰੋਈ ਕਾਹਦੇ ਜਾਂਦੇ? ਤੂੰ ਵੀ ਰੋਈ ਜਾਂਦਾ ਬਾਈ। ਕੀ ਹੋ ਗਿਆ? ਕੀ ਹੋਇਆ ਮੇਰੀ ਮਾਂ? ਕੀ ਹੋਇਆ ਦੱਸ? ਕੀ ਕੀ ਹੋਇਆ ਦੱਸ? ਚੁੱਪ ਕਰ ਜਾ ਮਾਂ, ਚੁੱਪ ਕਰ, ਚੁੱਪ ਕਰ ਜਾ ਮਾਂ, ਚੁੱਪ ਕਰ। ਕਿੱਥੋਂ ਆਏ ਹੋ ਦੱਸ? ਨਵੇਂ ਸ਼ਹਿਰ ਤੋਂ ਆਏ। ਇਹ ਤੁਹਾਡਾ ਬੇਟਾ?
ਉਹੀ ਹੈ ਜੀ ਜਵਾਈ।
ਓਏ ਮੈਨੂੰ ਬਹੁਤ ਤੰਗ ਕਰਦਾ, ਮਾਰਦਾ, ਸਾਨੂੰ ਕੁੱਟਦਾ।
ਕੋਈ ਨਾ, ਚੁੱਪ ਕਰ ਜਾ। ਇਹਦਾ ਨਾਂ ਕੀ ਹੈ? ਰਿੰਕੂ?
ਆ ਰਕੇਸ਼ ਵਾ।
ਰਕੇਸ਼।
ਹਾਂ, ਰਿੰਕੂ ਰਕੇਸ਼ ਆ ਜੀ। ਹਾਂਜੀ ਹਾਂਜੀ।
ਰਿੰਕੂ ਰਕੇਸ਼ ਕਿਵੇਂ ਆ
ਠੀਕ ਆ ਜੀ।
ਯਾਰ? ਕੀ ਗੱਲ, ਮੰਮੀ ਨੂੰ ਵੀ ਕੁੱਟਦਾ ਤੂੰ, ਡੈਡੀ ਨੂੰ ਵੀ ਕੁੱਟਦਾ, ਤਾਇਆ ਪਿੱਛੇ ਖੜਾ ਤੇਰਾ ਦੇਖਾ ਰੋਈ ਜਾਂਦਾ।
ਉਹਦੇ ਇਹਨਾਂ ਤੋਂ ਵਿਕਾਰ ਆ
ਕੁੱਤਿਆਂ ਨੂੰ
ਤਾਇਆ ਅੱਗੇ ਆਇਆ
ਸਾਡਾ ਪਿਆਰ ਬਹੁਤ ਭਰਾਵਾਂ ਦਾ, ਉਹਨੂੰ
ਬਾਣ ਨਹੀਂ ਦਿੰਦਾ ਘਰ, ਜਦੋਂ
ਆ, ਪਿੱਛੇ ਦੇਖੀ
ਵੀ ਉਹਨੂੰ ਵੀ
ਘਰੇ ਆਉਂਦੇ ਆ ਬਾਣ
ਆ ਤਾਇਆ, ਦੇਖੀ
ਪੈਂਦਾ ਹੈ, ਉਹਨੂੰ ਵੀ ਪੈਂਦਾ।
ਨਹੀਂ ਦਿੰਦਾ, ਕਹਿੰਦਾ ਸਾਡਾ ਘਰ ਨੱਠ ਜਾਓ ਇੱਥੋਂ।
ਆ ਤਾਇਆ, ਦੇਖੀ ਤੈਨੂੰ ਕਿੰਨਾ ਪਿਆਰ ਕਰਦਾ।
ਕਰਦੇ ਨਹੀਂ ਪਿਆਰ ਜੀ ਮੈਨੂੰ ਇਹ।
ਤੈਨੂੰ ਸਾਈਕਲ ਤੇ ਤੈਨੂੰ ਸਾਈਕਲ ਤੇ ਨਿੱਕੇ ਹੁੰਦੇ ਨੂੰ ਲੈ ਕੇ ਜਾਂਦਾ ਸੀ, ਟੌਫੀਆਂ ਦਬਾ ਕੇ ਲਿਆਉਂਦਾ ਹੁੰਦਾ ਸੀ ਹੱਟੀ ਤੇ, ਕਿੰਨਾ ਘੁਮਾਉਂਦਾ ਤੈਨੂੰ, ਮੋਢਿਆਂ ਤੇ ਬਿਠਾ ਕੇ ਝੂਟਾ ਦਿੰਦਾ ਹੁੰਦਾ ਸੀਗਾ।
ਲੈ ਤਾਂ ਕਹਿੰਦਾ ਕਹਿੰਦਾ ਕਰਦੇ ਨੇ।
ਤੂੰ ਹੁਣ ਕੁੱਟਦਾ ਯਾਰ
ਹੁਣ
ਘਰੋਂ ਨਿਕਲ ਜਾਂਦਾ
ਰਿੰਕੂ।
ਇਹ ਭੱਜ ਗਿਆ ਜੀ, ਤਾਂ ਪੰਜੀ ਛੇ ਦਿਨ ਹੀ ਮਿਲਿਆ ਸਾਨੂੰ, ਪੰਜੀ ਛੇ ਦਿਨ ਹੀ ਸਾਨੂੰ ਮਿਲਿਆ, ਛੇ ਸੱਤ ਦਿਨ ਬਾਅਦ।
ਆ, ਸਾਨੂੰ ਵੀ ਫਿਕਰ ਲੱਗ ਜਾਂਦਾ, ਘਰੋਂ ਚੱਲ ਜਾਂਦਾ ਏਦਾਂ।
ਤੇ ਆਪਣੇ ਨਾਨਕੀ ਜਿਹੜੇ ਅਸੀਂ ਟੋਲਦੇ ਰਾਤ ਸਾਰੇ ਟੋਲਦੇ ਰਹੇ। ਫਿਰ ਰਾਤ ਨੂੰ ਟੈਲੀਫੋਨ ਆਇਆ ਤਾਂ ਮਾਮੇ ਦਾ ਕਹਿੰਦਾ ਪਹੁੰਚ ਗਿਆ, ਇੱਥੇ ਆ ਗਿਆ। ਤੇ ਆਪਣੇ ਮੁੰਡਾ ਪਹਿਲਾਂ ਐਲੂਮੀਨੀਅਮ ਦਾ ਕੰਮ ਕਰਦਾ ਹੁੰਦਾ ਸੀ ਇਹ, ਮੇਰਾ ਵੀ ਚਾਰ ਹੋ ਗਏ ਦਸ ਪੰਦਰਾਂ ਸਾਲ ਤੋਂ ਹੋ ਗਏ, ਵੀਹ ਚਾਰ ਸਾਨੂੰ ਚੱਕਰ 'ਚ ਪਏ ਨੂੰ ਜੀ।
ਹੂੰ
ਮੈਂ ਅੱਗੇ ਤੁਹਾਨੂੰ ਦੱਸਿਆ ਸੀ, ਮੈਂ ਮੈਂ ਤੁਹਾਨੂੰ ਇੱਥੇ ਰ- ਰੱਖਣਾ ਚਾਹੁੰਦੇ ਹਾਂ।
ਕੰਮ ਕੋਈ ਨਹੀਂ ਕਰਦਾ।
ਪਿੰਡ ਕਿਹੜਾ ਵਾ?
ਹਾਂਜੀ, ਨਵਾਂ ਸ਼ਹਿਰ ਪਿੰਡ ਦੌਲਤਪੁਰਾ ਜੀ, ਬਲਾਚੌਰ ਦੇ ਨਾਲ ਕੋਲੇ ਪੈਂਦਾ ਆਪਣੇ।
ਨਵਾਂ ਸ਼ਹਿਰ ਦੇ ਨਾਲ ਪਿੰਡ ਕਿਹੜਾ? ਦੌਲਤਪੁਰੇ ਤੋਂ। ਹੂੰ
ਹਾਂਜੀ, ਨਾਲੇ ਪੈਂਦਾ ਆਪਣੇ ਅੱਠ ਕਿਲੋਮੀਟਰ ਆ।
ਕੋਈ ਨਾ ਜੀ, ਆਪਾਂ ਰਿੰਕੂ ਨੂੰ ਇੱਥੇ ਰੱਖ ਲਾਂਗੇ। ਕੋਈ ਨਾ, ਤੁਸੀਂ ਨਾਲ ਰੁਕੋ ਇੱਕ ਜਾਣਾ, ਕੋਈ ਨਾ ਰੱਖ ਲਾਂਗੇ।
ਨਹੀਂ ਤਾਂ ਨਹੀਂ, ਸਾਨੂੰ ਇੱਥੇ ਰੱਖ ਲਓ, ਅਸੀਂ ਤੁਹਾਨੂੰ ਬੰਦਾ ਸੀ ਅਸੀਂ ਮੈਂ ਮੈਂ ਲੈ ਨਹੀਂ ਪੁੱਤ ਕਰਿਆ ਨਾ ਐਲੂਮੀਨੀਅਮ ਦਾ ਕੰਮ ਕਰਦਾ ਪੁੱਤ, ਐਲੂਮੀਨੀਅਮ ਕੰਮ ਕਰਾਂਗੇ।
ਮੈਂ ਰਹਿਣਾ ਨਹੀਂ ਡੈਡੀ ਯਾਰ ਇੱਥੇ, ਉਹ ਮੈਂ ਘਰ ਨੂੰ ਜਾਣਾ ਡੈਡੀ ਯਾਰ, ਮੈਂ ਕਰਨਾ ਨਹੀਂ ਯਾਰ।
ਏਦਾਂ ਨੱਠ ਜਾਣਾ ਇਹਨੇ ਵੀ ਘਰ
ਇੱਥੇ ਇੱਥੇ
ਨਹੀਂ ਗੱਲ ਸੁਣ ਬਾਬਾ ਜੀ, ਗੱਲ ਸੁਣ,
ਕੁੜੀ ਨੂੰ ਮਾਰਦਾ
ਦਰਵਾਜ਼ੇ ਬਾਰੀਆਂ ਦਾ
ਪਿਆਰ ਪਾ
ਵੱਡੀ ਆ।
ਕੰਮ ਕਰਾਂਗੇ, ਤੈਨੂੰ ਤਨਖਾਹ ਮਿਲਿਆ ਕਰੂ, ਤਨਖਾਹ ਮਿਲਿਆ
ਐਲੂਮੀਨੀਅਮ ਕੰਮ ਕਰਾਂਗੇ। ਹਾਂ,
ਰਹਿਣ ਦੇ, ਮੈਂ ਨਹੀਂ ਲੈਣੀ ਯਾਰ।
ਕਰੂ ਤੈਨੂੰ।
ਐਲੂਮੀਨੀਅਮ ਕੰਮ ਕੰਮ ਕਰਾਂਗੇ ਤੇ ਪੁੱਤ
ਤੈਨੂੰ ਮਹੀਨੇ ਦੀ ਮਹੀਨੇ ਦੀ ਤੈਨੂੰ
ਡੈਡੀ ਮੈਂ ਜਾਣਾ ਯਾਰ।
ਗੱਲ ਤਾਂ ਸੁਣ ਮੇਰੀ।
ਤੈਨੂੰ ਮਹੀਨੇ ਦੀ ਵੀਹ ਹਜ਼ਾਰ ਰੁਪਏ ਤਨਖਾਹ ਦਿਆ
ਨਾ, ਕਿਸੇ
ਲੈ ਦੱਸ
ਕਰਾਂਗੇ ਰਿੰਕੂ।
ਨੂੰ ਵੀ ਨਹੀਂ ਮਾਰਦਾ ਮੈਂ ਉਹ।
ਪੈਸੇ ਪੈਸੇ ਦੇ ਨਹੀਂ, ਪੈਸੇ ਦੇਣੇ ਦੇ ਨਾਲੇ ਪੁੱਤ।
ਮਹੀਨੇ ਦੀ ਵੀਹ ਹਜ਼ਾਰ ਰੁਪਏ ਤਨਖਾਹ
ਰਹਿਣ ਦੇ ਯਾਰ।
ਕੀ ਕਰਦਾ ਤੂੰ?
ਦੇਵਾਂਗੇ, ਠੀਕ ਆ?
ਖੜ ਜਾ, ਖੜ ਜਾ, ਸੁਣ ਲੈ ਪੁੱਤ, ਸੁਣ ਲੈ ਪੁੱਤ।
ਮਹੀਨੇ ਦੀ ਵੀਹ ਹਜ਼ਾਰ ਰੁਪਏ ਤਨਖਾਹ ਦੇਵਾਂਗੇ ਤੈਨੂੰ, ਰੋਟੀ ਪਾਣੀ ਵਧੀਆ, ਸੋਹਣੇ
ਨਹੀਂ ਤਾਂ ਰੋਟੀ ਪਾਣੀ ਤੈਨੂੰ ਵਧੀਆ ਮਿਲੂਗਾ ਇੱਥੇ, ਬਿਸਕੁਟ ਮਿਲਣਗੇ ਵਧੀਆ, ਸਭ ਕੁਝ ਮਿਲਣਗੇ,
ਰੱਖ ਲਓ ਵੀਰਾ, ਮੇਰੀ
ਕੱਪੜੇ,
ਬਿਸਕੁਟ ਬਹੁਤ ਸ਼ੌਕੀਨ ਆ।
ਮਿਹਨਤ ਹੀ
ਬਿਸਕੁਟ।
ਹਾਂਜੀ,
ਨਾ ਮਾਂ, ਮਿਹਨਤ ਨਾ ਕਰ, ਐ
ਆ, ਮੈਨੂੰ ਹੈ ਨਾ
ਬਾਈ ਇੱਥੇ ਦੇ
ਨਾ ਕਹਿ, ਐ
ਮਿਹਨਤ ਹੀ ਆ ਮੇਰੀ।
ਲਓ ਜੀ ਮਸੀ ਨਾ
ਨਾ ਕਹਿ ਮਾਂ, ਐ ਨਾ
ਮੈਂ ਤਾਂ ਰੱਬ ਦੇ ਅੱਗੇ ਅਰਦਾਸ ਕਰਦੀ ਆ, ਇਹਨੂੰ ਨਾ
ਤਿੰਨ ਚਾਰ ਦਿਨ ਹੋ ਗਏ।
ਬਸ ਮਾਂ।
ਅਸੀਂ ਗੁਰੂ ਨੂੰ ਮੰਨਦੇ ਹਾਂ ਜੀ, ਮਹਾਰਾਜ ਨੂੰ ਮੰਨਦੇ ਹਾਂ।
ਇੱਥੇ ਹੀ ਰੱਖ ਲਓ।
ਠੀਕ ਨਹੀਂ,
ਮੈਨੂੰ ਹੈ ਨਾ ਇਹਨੇ ਮਾਰ ਦੇਣਾ ਸਾਨੂੰ
ਨਹੀਂ
ਧੀਆਂ ਬਹੁਤ ਤੰਗ ਆ ਜੀ,
ਕਿਸੇ।
ਮਾਂ, ਐ ਨਾ ਕਹਿ ਮਾਂ, ਰੱਖਾਂਗੇ ਅਸੀਂ, ਅਸੀਂ ਨਾਲ ਆ ਤੁਹਾਡੇ, ਆਪਾਂ ਇਹਨੂੰ ਦਾਖਲ ਕਰ ਲੈਂਦੇ ਹਾਂ ਵੀਰੇ ਨੂੰ।
ਭੈਣਾਂ ਬਹੁਤ ਤੰਗ ਆ।
ਇਹਦਾ ਕੰਮ ਕਰਾਇਆ ਕਰੂ ਸਾਡੇ ਨਾਲ, ਐਲੂਮੀਨੀਅਮ ਦਾ ਸਾਰਾ ਕੰਮ ਜਾਣਦਾ ਰਿੰਕੂ, ਦਰਵਾਜ਼ੇ ਬਾਰੀਆਂ ਸਾਡੇ ਬਣਾ ਦੇਣੀਆਂ ਇਹਨੇ ਸਾਰੀਆਂ।
ਹਾਂਜੀ ਹਾਂਜੀ, ਕੰਮ ਕਰੂਗਾ ਜੀ ਇਹ। ਹਾਂ, ਅਲਮੀਨੀਅਮ ਕੰਮ ਜਾਣਦਾ ਨਾ, ਜਾਣਦਾ ਅਲਮੀਨੀਅਮ ਕੰਮ ਜਾਣਦਾ ਜੀ। ਹੋਰ ਤਿੰਨ ਸਾਲ ਕਿੰਨਾ ਕੀਤਾ, ਤਿੰਨ ਸਾਲ
ਹਾਂਜੀ, ਇੱਥੇ ਹੀ ਰੱਖ ਲਓ
ਕਿਉਂ
ਰੱਖ ਲਿਆ।
ਨਾ, ਜਦੋਂ ਠੀਕ ਹੋ ਜਾਵਾਂ ਮੈਂ
ਰਿੰਕੂ?
ਮੈਂ ਰਹਿਣਾ ਨਹੀਂ ਜੀ,
ਇਹਦਾ ਵਿਆਹ ਕਰ।
ਨਾ ਰਹੀਂ ਤੂੰ, ਦਿਨੇ ਕੰਮ ਕਰਕੇ ਸ਼ਾਮ ਨੂੰ ਘਰੇ ਚਲੇ ਜਾਇਆ ਕਰੀ।
ਮੈਂ ਰਹੂੰਗਾ, ਮੈਂ ਮੈਂ ਰਹੂੰਗਾ ਨਾਲ। ਚਲੇ ਜਾ ਬਸ, ਨਹੀਂ ਬਸ ਫਿਰ ਆਪਾਂ ਇੱਦਾਂ ਕਰਨੀ ਪੁੱਤ।
ਡੈਡੀ ਜਾਣਾ ਨਹੀਂ ਗਾ ਮੈਂ, ਘਰ ਨੂੰ ਜਾਣਾ ਮੈਂ।
ਹਾਂ, ਘਰੇ ਚਲੇ ਜਾਈਂ ਸ਼ਾਮ ਨੂੰ ਘਰੇ, ਸਵੇਰੇ ਇੱਥੇ ਆ ਗਿਆ। ਕਿਉਂ ਰਿੰਕੂ, ਠੀਕ ਹੈ ਨਾ ਗੱਲ?
ਠੀਕ ਆ ਜੀ।
ਹਾਂ ਬਸ।
ਚੱਲ ਟਿੰਕੂ ਆ ਜਾ, ਅੰਦਰ ਆ ਜਾ ਰਿੰਕੂ। ਤਿੰਨ ਭੈਣਾਂ ਦਾ ਇਕੱਲਾ ਭਰਾ ਰਿੰਕੂ, ਭੈਣਾਂ ਬਾਹਰ ਆ ਕੈਨੇਡਾ 'ਚ, ਦੋ ਤਾਂ ਬਾਹਰ ਨੇ,
ਇੱਕ ਅਮਰੀਕਾ 'ਚ, ਇੱਕ ਆਸਟ੍ਰੇਲੀਆ 'ਚ ਵਾ।
ਇੱਕ ਆਸਟ੍ਰੇਲੀਆ ਚ ਆ, ਇੱਕ ਅਮਰੀਕਾ ਚ ਆ।
ਇੱਕ ਆਸਟ੍ਰੇਲੀਆ 'ਚ, ਇੱਕ ਯੂ ਐਸ ਏ 'ਚ ਆ। ਦੋ ਕੁੜੀਆਂ ਪੜ੍ਹੀਆਂ ਲਿਖੀਆਂ ਇੰਜੀਨੀਅਰ ਨੇ, ਇਹ ਵੀ ਦਸ ਪੜ੍ਹਿਆ ਹੋਇਆ ਸੀਗਾ, ਬਸ ਪਤਾ ਨਹੀਂ ਕੀ ਸਮੱਸਿਆ ਆਈ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਰਿੰਕੂ ਸਮੱਸਿਆ ਵੱਧਦੀ ਜਾ ਰਹੀ ਹੈ ਘਟਣ ਦੀ ਬਜਾਏ।
ਬਹੁਤ ਪੜ੍ਹੀਆਂ ਲਿਖੀਆਂ ਜੀ ਐਨ,
ਤੇ ਹੁਣ ਪਿਛਲੇ ਸਮੇਂ ਤੋਂ ਦਵਾਈ ਚੱਲਦੀ ਹੈ ਸੁਪਨਿਆਂ ਦੇ ਘਰ ਤੋਂ, ਗੁਰੂ ਕੇ ਲੰਗਰਾਂ ਦੇ ਵਿੱਚੋਂ ਠੀਕ ਹੋ ਜਾਂਦਾ, ਫਿਰ ਥੋੜੇ ਟਾਈਮ ਬਾਅਦ ਉਵੇਂ ਹੋ ਜਾਂਦਾ, ਠੀਕ ਹੋ ਜਾਂਦਾ, ਥੋੜੇ ਟਾਈਮ ਬਾਅਦ ਫਿਰ ਉਵੇਂ ਹੋ ਜਾਂਦਾ।
ਚਾਰ ਦਿਨ ਹੀ ਬਸ ਠੀਕ ਰਹਿੰਦਾ, ਚਾਰ ਦਿਨ ਠੀਕ ਰਹਿੰਦਾ ਬਸ, ਫੇਰ ਉਦਾਂ ਦਾ ਹੀ।
ਚਾਰ ਪੰਜ ਹਫ਼ਤਾ ਰਹਿਣਾ। ਹੁਣ ਉਹ ਗੁੱਡੀਆਂ ਕਹਿੰਦੀਆਂ ਵੀ ਡੈਡੀ ਤੂੰ ਜਿੱਦਾਂ ਵੀ ਹੁਣ ਸਾਡਾ ਹੁਣ ਤੁਹਾਨੂੰ ਦਿਖਾ ਵੀ ਵੀਜ਼ਾ ਵੀ ਸਾਡਾ ਆ ਗਿਆ, ਭੇਜਿਆ ਲੜਕੀਆਂ ਨੇ।
ਹੂੰ
ਕਹਿੰਦੀ ਡੈਡੀ ਤੁਸੀਂ ਇਹਦਾ ਇਹਦਾ ਉਪਰਾਲਾ ਕੀਤਾ ਨਹੀਂ, ਕਰਦੇ ਨਹੀਂ ਤੁਸੀਂ, ਇੰਨਾ ਚਿਰ ਹੋ ਗਿਆ। ਮੈਂ ਪੁੱਤ ਅਸੀਂ ਤਾਂ ਹੁਣ ਇੱਥੇ ਅੱਕ ਗਏ ਆ।
ਹੂੰ
ਕਹਿੰਦੀ ਮੈਂ ਤੁਹਾਨੂੰ ਕਿਹੜੇ ਹਿਸਾਬ ਨਾਲ ਮੈਂ ਇੱਥੇ ਮੰਗਾਵਾਂ, ਕਿੱਦਾਂ ਕਰਾਂ? ਕਹਿੰਦੀ ਮੈਂ ਹੁਣ ਉਹਨੇ ਦੇਖ ਲਾ ਸਾਡਾ ਵੀਜ਼ਾ ਵੀ ਭੇਜਿਆ ਦੋਹਾਂ ਦਾ ਭੇਜੇ ਉਹਨੇ ਵਿਚਾਰੀ ਨੇ ਕਿ ਕੰਮ ਕੀਤਾ ਸਾਰਾ, ਇੰਟਰਵਿਊ ਹੋ ਗਈ ਸਾਡੇ ਤਾਂ ਪੰਦਰਾਂ ਵੀਹ ਤਾਂ ਸਾਡੇ ਉੱਧਰ ਲੱਗ ਗਿਆ, ਨਿਕਲ ਗਿਆ। ਇਹ ਨਹੀਂ ਫਿਰ ਦਵਾਈ ਨੂੰ ਲੈਣ ਭੇਜਿਆ ਮੁੰਡੇ ਨਾਲ ਭੇਜਿਆ, ਆਇਆ ਨਹੀਂ ਹੈਗਾ, ਨਿਕਲ ਕੇ ਭੱਜ ਗਿਆ। ਇਹ ਨਹੀਂ ਡੇਢ ਮੈਂ ਹੁਣ ਦੇ ਲਾ ਵੀ ਬਾਈ ਦੇ ਆਉਂਦੇ ਆ।
ਹੂੰ
ਹੁਣ ਲੜਕੀ ਕਹਿੰਦੀ ਤੂੰ ਡੈਡੀ ਤੂੰ ਇੱਥੇ ਉਹਨਾਂ ਦੇ ਨਾਲ ਗੱਲਬਾਤ ਕਰੋ, ਉਹਨਾਂ ਨਾਲ ਗੱਲਬਾਤ ਕਰੋ, ਉਹ ਸਾਂਭਣ ਸਾਡਾ ਪ੍ਰੋਬਲਮ ਸਾਡੀ ਪੂਰੀ ਕਰ ਦੇਣਾ, ਸਾਲ ਛੇ ਮਹੀਨੇ ਰੱਖਣ ਜਾਂ ਸੈੱਟ ਹੋ ਜਾਊਗਾ ਤੇ ਉਹਦੀ ਸ਼ਾਦੀ ਵੀ ਕਰਨੀ ਅਸੀਂ ਕਰ ਕਰਾਂਗੇ।
ਕੋਈ ਨਾ,
ਹਾਂਜੀ, ਅੱਧੇ ਐਦੀ ਕਹਿੰਦਾ
ਠੀਕ ਨਹੀਂ, ਉਹਨੇ ਭਾਜੀ ਦੀ ਮਿਹਨਤ ਕਰੋ। ਠੀਕ ਨਹੀਂ,
ਬਸ ਐਂ ਕਰੀ ਜਾਂਦਾ।
ਹਾਂ ਮੈਂ ਗਿਣਤੀ ਵੀ ਕਰਦਾ ਫੇਰ ਜਾਂ ਠੀਕ ਹੋਣਾ ਫਿਰ ਸਹੀ ਆ।
ਐਦੀ ਜੇ ਇਹਨੂੰ ਖਾਣੇ ਆ, ਤੂੰ ਏਦਾਂ ਨਹੀਂ ਕਰਨਾ ਹੈਗਾ ਵੀ ਮਾਨ ਤੇ।
ਥੁੱਕੜ ਜਾਂਦਾ ਆ, ਬਾਰ ਬਾਰ ਥੁੱਕੀ ਜਾਂਦਾ ਆ, ਫਿਰ ਉਹ ਗਿਣਤੀ ਕਰਦਾ, ਇੱਕ ਦੋ ਗਿਣਦਾ ਆ, ਉੱਦਾਂ ਐਂਦਾ ਬਾਜੂ ਐਨ ਸਹੀ ਆ, ਕੋਈ ਗੱਲਬਾਤ ਨਹੀਂ। ਪਿੰਡ ਵਿੱਚ ਕਿਸੇ ਨਾਲ ਕੋਈ ਗੱਲ ਨਹੀਂ ਕਰਦਾ, ਝਗੜਾ ਨਹੀਂ ਕਰਦਾ, ਕੋਈ ਲੜਾਈ ਨਹੀਂ ਕਰਦਾ ਕਿਸੇ ਨਾਲ ਵੀ, ਐਨ ਘਰ ਹੀ ਘਰ ਕੰਮ ਕਰਦਾ।
ਹੁਣ ਬਹੁਤ ਘਰਾਂ ਦੀ ਇਹ ਸਮੱਸਿਆ ਜਿਹਦੇ ਵਿੱਚ ਕਿਸੇ ਦਾ ਕੋਈ ਧੀ ਜਾਂ ਕੋਈ ਪੁੱਤ, ਮੰਨ ਲਓ ਤਿੰਨ ਬੱਚੇ ਆ ਜਾਂ ਚਾਰ ਬੱਚੇ ਆ, ਉਹਨਾਂ ਚੋਂ ਇੱਕ ਬੱਚਾ ਦਿਮਾਗੀ ਠੀਕ ਨਹੀਂ, ਹੁਣ ਦੂਜੇ ਬੱਚੇ ਤਾਂ ਅੱਗੇ ਵੱਧ ਗਏ, ਉਹਨਾਂ ਦੇ ਵਿਆਹ ਹੋ ਗਏ, ਆਪਣੇ ਆਪਣੇ ਜੀਵਨ 'ਚ ਅੱਗੇ ਵੱਧ ਗਏ, ਕੋਈ ਬਾਹਰ ਚਲਿਆ ਗਿਆ, ਕੋਈ ਜੌਬ ਕਰਦਾ, ਕੋਈ ਕੁਛ ਕਰਦਾ। ਜਿਹੜਾ ਇੱਕ ਬੱਚਾ ਪਿੱਛੇ ਇਸ ਤਰ੍ਹਾਂ ਦੇ ਕੰਡੀਸ਼ਨ 'ਚ ਰਹਿ ਜਾਂਦਾ, ਹੁਣ ਜਿੰਨਾ ਟਾਈਮ ਮਾਂ-ਬਾਪ ਬੈਠੇ ਆ, ਮਾਂ-ਬਾਪ ਦੀ ਤਾਂ ਜ਼ਿੰਮੇਵਾਰੀ ਹੈ, ਵਿਚਾਰੇ ਛੱਡ ਕੇ ਨਹੀਂ ਜਾ ਸਕਦੇ, ਕਿੱਥੇ ਜਾਣ ਕੀ ਕਰਨ।
ਮੈਂ ਵੀ ਇਹਨੂੰ ਵਿਆਹੁੰਦੀ, ਮੈਂ ਵੀ ਇਹਦਾ ਵਿਆਹ ਕਰਦੀ, ਸਾਰਿਆਂ ਲੋਕਾਂ ਨੇ ਵਿਆਹ ਕਰਤੇ ਮੁੰਡਿਆਂ
ਤੇ
ਛੋਟੇ ਛੋਟੇ ਪੋਤੇ ਵਿਆਹ, ਛੋਟੇ ਛੋਟੇ ਮੁੰਡੇ ਵਿਆਹ ਹੋ ਗਏ, ਛੋਟੇ ਛੋਟੇ ਜਿਹੜੇ ਮਗਰ ਦੇ ਭਤੀਜੇ ਪੋਤੇ।
ਦੇ, ਮੈਂ ਵੀ ਇਹਦਾ ਵਿਆਹ ਕਰ ਲੈਂਦੀ।
ਕੋਈ ਨਾ ਮਾਂ, ਵਾਹਿਗੁਰੂ ਮਿਹਰ ਕਰਨਗੇ ਮਾਂ।
ਕੀ ਪਤਾ ਸਾਡੀ ਕਿੰਨੀ ਜ਼ਿੰਦਗੀ ਕਰਿਆ ਸੀ, ਹੁਣ ਕਰਿਆ ਨਹੀਂ ਹੁਣ।
ਚਾਲੀ ਸਾਲਾਂ ਦਾ ਹੋ ਚੱਲਿਆ ਪੁੱਤ, ਬੇਬੇ ਤੇ ਬਾਪੂ ਕਹਿੰਦੇ ਹੁਣ ਨੂੰ ਅਸੀਂ ਇਹਦਾ ਵਿਆਹ ਕੀਤਾ ਹੁੰਦਾ, ਪੋਤਿਆਂ ਵਾਲੇ ਹੁੰਦੇ।
ਕੀ ਕਰੀਏ ਬਸ, ਕਈ ਵਾਰੀ ਤਾਂ ਗੱਲਾਂ ਸੁਣ ਕੇ ਮੰਨ ਲਓ ਆਪਣੇ ਆਪ ਨੂੰ ਵੀ ਐ ਹੁੰਦਾ ਵੀ ਕੁਛ ਕਹਿਣ ਨੂੰ ਲਫ਼ਜ਼ ਨਹੀਂ ਬਚਦੇ। ਪਰ ਧੰਨ ਨੇ ਇਹ ਮਾਵਾਂ, ਧੰਨ ਨੇ ਬਾਪੂ ਬਜ਼ੁਰਗ ਜਿਹੜੇ ਵੀਹ ਵੀਹ ਸਾਲਾਂ ਤੋਂ ਆਪਣੇ ਪੁੱਤ ਨੂੰ ਸੰਭਾਲ ਰਹੇ ਨੇ, ਕੁੱਟ ਖਾ ਰਹੇ ਨੇ ਉਹਨਾਂ ਤੋਂ। ਮਾਤਾ ਦੇ ਭੂਕਣੇ ਮਾਰ ਮਾਰ ਕੇ ਆ ਮੋਢਾ ਸਜਾਤਾ, ਬਾਪੂ ਨੂੰ ਜਿਹੜੇ ਮੂੰਹ ਨਾਲ ਪਾਪਾ ਪਾਪਾ ਕਹਿੰਦਾ ਸੀ ਉਹਦੇ ਨਾਲ ਗੰਦੀਆਂ ਗਾਲਾਂ ਕੱਢਦਾ।
ਕਿ ਮੁੰਡਾ ਮੇਰਾ ਏਦਾਂ ਮਾਰਦਾ। ਕੁੜੀਆਂ ਮੈਨੂੰ ਬੋਲਦੀਆਂ, ਮੰਮੀ ਇਹਨੂੰ ਕਿੱਥੇ ਰੱਖਣਾ, ਤੁਹਾਨੂੰ ਅਸੀਂ ਕਦੇ ਮੰਗਾ ਸਕਦੇ ਆ ਇੱਥੇ? ਇਹਨੂੰ ਕਿੱਥੇ ਰੱਖਣਾ ਤੇ ਕੌਣ ਇਹਨੂੰ ਝੱਲੂਗਾ, ਇਹਨੂੰ ਕੌਣ ਰੱਖੂਗਾ?
ਜਿਨ੍ਹਾਂ ਸਭ ਤੋਂ ਵੱਧ ਸੇਫ ਮਹਿਸੂਸ ਕਰਦੇ ਆ ਮਾਂ-ਬਾਪ ਆਪਣੇ ਧੀਆਂ ਪੁੱਤਾਂ ਕੋਲੇ ਜਾਂ ਧੀ ਪੁੱਤ ਆਪਣੇ ਮਾਂ-ਬਾਪ ਦੇ ਕੋਲੇ, ਉੱਥੇ ਡਰ ਲੱਗਦਾ। ਹੁਣ ਮਾਂ ਆਪਣੇ ਪੁੱਤ ਤੋਂ ਡਰ ਰਹੀ ਆ। ਰਿੰਕੂ ਇੱਥੇ ਆ, ਉਹ ਰਿੰਕੂ ਇੱਥੇ ਆ।
ਇੱਧਰ ਆ, ਖੜ ਜਾ ਪੁੱਤ, ਖੜ ਜਾ।
ਅੱਜ ਇਹ ਬਜ਼ੁਰਗ ਜੋੜਾ, ਇਹਨਾਂ ਦੀ ਧੀ ਨੇ ਇਹਨਾਂ ਨੂੰ ਵੀਜ਼ਾ ਭੇਜਤਾ, ਬਾਹਰ ਜਾਣਾ ਚਾਹੁੰਦੇ ਆ, ਵੀਜ਼ੇ ਆਏ ਪਏ ਨੇ, ਪਰ ਇਸ ਤਰ੍ਹਾਂ ਦੇ ਧੀ ਪੁੱਤ ਨੂੰ ਬੰਦਾ ਕੀ ਕਰੇ, ਕਿਹਦੇ ਕੋਲੇ ਛੱਡੇ?
ਵੀ ਜੇ ਆਏ ਹੋ ਜੀ, ਹਾਂ ਲੱਗੇ ਹੋ ਕਿਸੇ ਲੱਗੇ ਹੋ
ਨਾ ਕੋਈ ਰਿਸ਼ਤੇਦਾਰ ਜ਼ਿੰਮੇਵਾਰੀ ਚੱਕਣ ਨੂੰ ਅੱਜ ਕੱਲ੍ਹ ਅੱਗੇ ਆਉਂਦਾ, ਕੋਈ ਹੈ ਹੀ ਨਹੀਂ, ਸਿਸਟਮ ਟਾਈਮ ਹੀ ਹੈ ਨਹੀਂ ਕਿਸੇ ਕੋਲੇ।
ਹੁਣ ਇਹਦਾ ਤਾਇਆ ਬਜ਼ੁਰਗ ਆ, ਉਹਨੂੰ ਇੱਥੇ ਅਸੀਂ ਇਹਨੂੰ ਕਿੱਦਾਂ ਬੰਨੀਏ? ਉਹ ਕਹਿੰਦਾ ਮੈਂ ਰੱਖੂੰ ਇਹਨੂੰ, ਉੱਤੇ ਰੱਖ ਨਹੀਂ ਹੁੰਦਾ, ਉਹਨੂੰ ਮਾਰਦਾ ਫਿਰ ਉਹਨੂੰ
ਲੈ ਕੇ ਬੜਾ ਫੌਜੀ ਆ।
ਇਹ ਬਾਪੂ ਜੀ, ਬਾਪੂ ਤੁਸੀਂ ਨਾ ਰੋਵੋ ਯਾਰ, ਤੁਹਾਡੇ ਬੱਚੇ ਹੈਗੇ ਆ, ਤੁਹਾਡਾ ਵਿਆਹ ਹੋਇਆ?
ਮਾਰਦਾ, ਦੇਖੋ ਇਹਨੂੰ। ਹਾਂਜੀ,
ਬੱਚੇ ਦੇ ਬਹੁਤ ਵਧੀਆ ਜੀ, ਮੁੰਡੇ ਬਹੁਤ ਤੇ ਉਹ ਵੀ ਮਿਹਨਤੀ ਆ ਵਿਚਾਰੇ, ਮਿਹਨਤਾਂ ਕਰਦੇ ਆ, ਉਹ ਬਹੁਤ ਕਰਦੇ ਆ, ਉਹ ਬਹੁਤ ਇਹਦਾ ਕਰਦੇ ਆ, ਉਹ ਤਾਂ
ਰੋਣਾ ਨਹੀਂ ਬਾਪੂ, ਰੋਣਾ ਨਹੀਂ। ਹੂੰ,
ਉਹਨਾਂ ਨੂੰ ਵੀ ਮਾਰਨ
ਇੰਨਾ ਕਰਦੇ ਆ ਨਾ।
ਤੁਹਾਡੇ ਵੀ ਮਾਰਦਾ?
ਪੈਂਦਾ, ਮਾਰਨ ਪੈਂਦਾ।
ਹਾਂਜੀ।
ਹੋਰ ਇਹ ਪੈਂਦਾ ਇਹਨਾਂ ਨੂੰ ਵੀ।
ਤੁਹਾਡੇ ਤੇ ਵੀ ਹੱਥ ਚੱਕਦਾ ਹੈ?
ਕੁੜੀਆਂ ਤੇ ਚੱਕਦਾ।
ਕੁੜੀਆਂ ਤੇ ਵੀ ਚੱਕਦਾ। ਦੇਖੋ ਮੰਨ ਲਓ ਹੁਣ ਬਜ਼ੁਰਗਾਂ ਨੇ ਜਿਨ੍ਹਾਂ ਨੇ ਸੁੱਖ ਲੈਣਾ ਸੀ ਪੁੱਤ ਦਾ, ਤੇ ਉਹ ਡਰਦੇ ਆਪਣੇ ਪੁੱਤ ਤੋਂ ਦੂਰ ਭੱਜੀ ਜਾਂਦੇ ਆ, ਉਹਦੇ ਨੇੜੇ ਨਹੀਂ ਖੜ ਰਹੇ ਵੀ ਕਿਤੇ ਮਾਰੇ ਨਾ। ਤੇ ਰਿੰਕੂ ਜਿਹੜਾ ਐਲੂਮੀਨੀਅਮ ਦਾ ਕੰਮ ਸਿੱਖਿਆ ਹੋਇਆ, ਬਾਪੂ ਦੱਸਦਾ ਵੀ ਤਿੰਨ ਚਾਰ ਸਾਲ ਦੁਕਾ- ਕੰਮ ਤੇ ਲਾਇਆ ਦਰਵਾਜ਼ੇ ਬਾਰੀਆਂ ਬਣਾਉਣ ਤੇ,
ਪੰਜ ਛੇ ਸਾਲ, ਚਾਰ ਪੰਜ ਸਾਲ ਆਏ ਜੀ ਤਗੜੇ ਕਾਰੀਗਰ ਕੋਲ।
ਅੱਜ ਉਹ ਸਭ ਕੁਝ ਮਿੱਟੀ ਹੋ ਗਿਆ। ਤੇ ਐਸੇ ਹਾਲਾਤ ਆਉਣ ਵਾਲੇ ਸਮੇਂ 'ਚ ਹੋਰ ਬਣੀ ਜਾਂਦੇ ਨੇ। ਪਹਿਲਾਂ ਤਾਂ ਘੱਟ ਸੀ ਰਿੰਕੂ ਉਹਨਾਂ ਦੇ ਸਮੇਂ 'ਚ, ਤਾਂ ਹੁਣ ਤਾਂ ਬਹੁਤ ਸਾਰੇ ਬੱਚੇ ਇਹਨਾਂ ਬਿਮਾਰੀਆਂ ਦੇ ਸ਼ਿਕਾਰ ਹੋਈ ਜਾਂਦੇ ਨੇ। ਤਾਂ ਫਿਰ ਕੋਈ ਸਿਸਟਮ ਵੱਲੋਂ ਕੋਈ ਉਪਰਾਲਾ ਨਹੀਂ ਵੀ ਚਲੋ ਇਦਾਂ ਦੇ ਕੋਈ ਜਗ੍ਹਾ ਬਣੀਆਂ ਹੋਣ, ਬੰਦਾ ਉੱਥੇ ਛੱਡਿਆ ਆਵੇ ਵੀ ਚਲੋ ਇੱਥੇ ਰਹਿ ਪਊਗਾ ਸਾਡਾ ਪੁੱਤ, ਅਸੀਂ ਖਰਚਾ ਦੇ ਦਾਂਗੇ। ਕੋਈ ਇਦਾਂ ਦਾ ਸਿਸਟਮ ਨਹੀਂ ਹੈਗਾ, ਨਾ ਰਿਸ਼ਤੇਦਾਰਾਂ ਕੋਲ ਟਾਈਮ ਆ, ਫਿਰ ਕਰੂ ਕੀ ਬੰਦਾ? ਹੁਣ ਜਦ ਤੱਕ ਜਿਉਂਦੇ ਨੇ ਮਾਂ-ਬਾਪ, ਇਹਨਾਂ ਦੀ ਤਾਂ ਮਜਬੂਰੀ ਹੈ, ਇਹਨਾਂ ਨੂੰ ਤਾਂ ਸਾਂਭਣਾ ਹੀ ਪੈਣਾ। ਪਰ ਗੱਲ ਇਸ ਤੋਂ ਬਾਅਦ ਦੀ ਆ, ਜੇ ਕੱਲ੍ਹ ਨੂੰ ਮਾਂ-ਬਾਪ ਚਲੇ ਜਾਂਦੇ ਇਸ ਦੁਨੀਆ ਤੋਂ, ਫੇਰ ਰਿੰਕੂ ਨੂੰ ਕੌਣ ਸਾਂਭੂਗਾ? ਭੈਣਾਂ ਆਪੋ ਆਪਣੀ ਜ਼ਿੰਦਗੀ 'ਚ ਵਿਅਸਤ ਨੇ, ਬਾਹਰ ਨੇ, ਉਹ ਕੀ ਕਰਨਗੀਆਂ? ਇਸ ਤਰ੍ਹਾਂ ਦੇ ਹਾਲਾਤ ਸਾਡੇ ਸਮਾਜ 'ਚ ਬਣ ਰਹੇ ਨੇ। ਪਰ ਅੱਗੇ ਜੇ ਕੋਈ ਇਸ ਤਰ੍ਹਾਂ ਦਾ ਕੋਈ ਹੁੰਦਾ ਸੀ ਨਾ ਪਿੰਡ 'ਚ ਕੋਈ ਬੰਦਾ, ਤਾਂ ਸਾਰੇ ਪਿੰਡ ਦਾ ਸਾਂਝਾ ਹੁੰਦਾ ਸੀ, ਸਾਰਾ ਪਿੰਡ ਉਹਦੀ ਇੱਜ਼ਤ ਮਾਣ ਕਰਦਾ ਸੀ, ਪਿਆਰ ਕਰਦਾ ਸੀ ਉਹਨੂੰ। ਪਰ ਹੁਣ ਹੁਣ ਸਮਾਂ ਨਹੀਂ ਰਿਹਾ। ਇਹਨਾਂ ਮਾਵਾਂ ਦੀਆਂ ਤਕਲੀਫਾਂ ਇਹੀ ਜਾਣਨ ਵਿਚਾਰੀਆਂ ਕਿਵੇਂ ਦਿਨ ਕੱਟਦੇ। ਅਰਦਾਸ ਕਰਿਓ ਰਿੰਕੂ ਠੀਕ ਹੋ ਜਾਵੇ, ਤੰਦਰੁਸਤ ਹੋ ਜਾਵੇ, ਆਪਣੇ ਆਪ ਜੋਗਾ ਹੋ ਜਾਵੇ, ਆਪਣੇ ਆਪ ਨੂੰ ਸਾਂਭਣ ਜੋਗਾ ਹੋ ਜਾਵੇ। ਤੇ ਜੇ ਤੁਹਾਡੇ ਪਾਸ ਆਸ-ਪਾਸ ਵੀ ਕੋਈ ਇਸ ਤਰ੍ਹਾਂ ਦਾ ਵੀਰ ਹੈ ਤਾਂ ਬੇਨਤੀ ਹੈ ਭਾਈ ਉਹਨਾਂ ਦਾ ਸਾਥ ਦੇਵੋ, ਕਿਉਂਕਿ ਦਵਾਈਆਂ ਤਾਂ ਤੀਹ ਪੈਸੇ ਹੀ ਕੰਮ ਕਰਦੀਆਂ, ਸੱਤਰ ਪੈਸੇ ਤਾਂ ਮਾਹੌਲ ਨੇ ਕੰਮ ਕਰਨਾ। ਤੇ ਮਾਹੌਲ ਕਿਹਨੇ ਬਣਾਉਣਾ? ਮਾਹੌਲ ਬਣਾਉਣਾ ਤੁਸੀਂ। ਆਹ ਸਤਨਾਮ ਨੂੰ ਫੜਾ। ਮਾਹੌਲ ਬਣਾਉਣਾ ਆਪਣਿਆਂ ਨੇ। ਜਿਵੇਂ ਅੱਜ ਤਾਇਆ, ਮੈਨੂੰ ਬੜੀ ਖੁਸ਼ੀ ਹੋਈ, ਘੱਟੋ ਘੱਟ ਤਾਇਆ ਖੜਾ ਆਪਣੇ ਭਤੀਜੇ ਲਈ ਰੋ ਰਿਹਾ, ਤੇ ਨਹੀਂ ਤਾਂ ਚਾਚੇ ਤਾਏ ਤਾਂ ਨੇੜੇ ਵੀ ਨਹੀਂ ਖੜਦੇ। ਅਸੀਂ ਬਹੁਤ ਸਾਰੇ ਕੇਸਾਂ 'ਚ ਦੇਖਦੇ ਹਾਂ, ਕੱਲੀਆਂ ਜਾਂ ਮਾਵਾਂ ਰੋਈ ਜਾਂਦੀਆਂ, ਬਿਲਕੀ ਜਾਂਦੀਆਂ, ਜਾਂ ਪਿਓ ਤੁਰੇ ਫਿਰਦੇ ਆ ਮਗਰ। ਕੋਈ ਚਾਚਾ ਤਾਇਆ, ਕੋਈ ਮਾਮਾ ਮਾਸੀ, ਭੂਆ ਫੁੱਫੜ ਕੋਈ ਨਹੀਂ ਖੜਦਾ ਨਾਲ। ਬਸ ਕਰਿਓ ਅਰਦਾਸ ਰਿੰਕੂ ਵੀਰੇ ਵਾਸਤੇ, ਨਵਾਂ ਸ਼ਹਿਰ ਤੋਂ ਆਏ ਨੇ, ਦੌਲਤਪੁਰੇ ਤੋਂ। ਮਹਾਰਾਜ ਤੰਦਰੁਸਤੀਆਂ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਸਰਦਾਰ ਜੀ, ਸਿੱਖ ਰਿਲੀਜਨ ਜਿੰਨਾ ਵੀ ਹੈਗਾ, ਸਿੱਖੀਜ਼ਮ ਜਿਹੜਾ ਹੈ, ਇਹਨਾਂ ਦੀ ਖੂਬਸੂਰਤੀ ਇਹਦੇ ਵਿੱਚ ਹੈ ਕਿ ਮਦਦ ਕਰਦੇ ਨੇ ਹਰ ਉਸ ਇਨਸਾਨ ਦੀ ਜਿਹੜਾ ਮੁਸ਼ਕਲ ਦੇ ਅੰਦਰ ਹੁੰਦਾ ਹੈ। ਨਹੀਂ ਦੇਖਦੇ ਕਿ ਸਾਹਮਣੇ ਵਾਲਾ ਜਿਹੜਾ ਬੰਦਾ ਹੈ ਉਹਦਾ ਰਿਲੀਜਨ ਕੀ ਹੈ, ਉਹ ਕਿਹੜੇ ਮਜ਼ਹਬ ਤੋਂ ਤਾਲੁਕ ਰੱਖਦਾ ਹੈ। ਸਰਦਾਰ ਜੀ ਨੇ ਮੁਸਲਮਾਨ ਔਰਤਾਂ ਦੀ ਮਦਦ ਵੀ ਕੀਤੀ, ਸਿੱਖ ਔਰਤਾਂ ਦੀ ਮਦਦ ਵੀ ਕੀਤੀ। ਉਸ ਤੋਂ ਬਾਅਦ ਹੁਣ ਹਿੰਦੂ ਔਰਤ, ਇੱਕ ਹਿੰਦੂ ਮਾਂ ਜੀ ਏ, ਉਹਨਾਂ ਦਾ ਜਿਹੜਾ ਬੇਟਾ ਹੈ ਉਹਦਾ ਜ਼ਿਹਨੀ ਤਵਾਜ਼ਨ ਠੀਕ ਨਹੀਂ, ਉਹ ਆਪਣੇ ਹੀ ਪੇਰੈਂਟਸ ਨੂੰ ਮਾਰਦਾ ਕੁੱਟਦਾ ਸੀ। ਤੇ ਜਦੋਂ ਉਹਦੇ ਪੇਰੈਂਟਸ ਸਰਦਾਰ ਜੀ ਦੇ ਕੋਲ ਆਏ, ਸਰਦਾਰ ਜੀ ਨੂੰ ਉਹਨਾਂ ਨੇ ਦੱਸਿਆ, ਚੀਜ਼ਾਂ ਦੱਸੀਆਂ ਕਿ ਇੰਜ ਇੰਜ ਉਹਨਾਂ ਦੇ ਨਾਲ ਜ਼ੁਲਮ ਜ਼ਿਆਦਤੀ ਕੀਤੀ ਜਾ ਰਹੀ ਹੈ, ਤੇ ਸਰਦਾਰ ਜੀ ਨੇ ਉਹਨਾਂ ਦੀ ਹੈਲਪ ਕੀਤੀ। ਇਹ ਮਨੁੱਖਤਾ ਦੀ ਸੇਵਾ ਜਿਹੜੀ ਹੈ, ਸਰਦਾਰ ਜੀ ਖਾਲੀ ਚੜ੍ਹਦਾ ਪੰਜਾਬ ਉੱਥੋਂ ਦੇ ਲੋਕਾਂ ਦੀ ਨਹੀਂ, ਓਵਰਆਲ ਪੂਰੀ ਦੁਨੀਆ ਦੇ ਜਿੰਨੇ ਵੀ ਲੋਕ ਨੇ ਜਿਹੜੇ ਮੁਸ਼ਕਲ ਦੇ ਅੰਦਰ ਨੇ, ਜਿਨ੍ਹਾਂ ਦੀ ਜ਼ਰੂਰਤ ਜਿਨ੍ਹਾਂ ਨੂੰ ਹੁੰਦੀ, ਸਰਦਾਰ ਜੀ ਉਹਨਾਂ ਦੀ ਮਦਦ ਕਰਦੇ ਨੇ। ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਸਰਦਾਰ ਜੀ ਨੂੰ ਦੁਬਈ ਦੇ ਅੰਦਰ ਸ਼ੇਖਾਂ ਵੱਲੋਂ ਇੱਕ ਅਵਾਰਡ ਦੇ ਨਾਲ ਵੀ ਦਿੱਤਾ ਗਿਆ। ਜਿਸ ਤਰ੍ਹਾਂ ਸਰਦਾਰ ਜੀ ਸੇਵਾ ਕਰ ਰਹੇ ਨੇ ਲੋਕਾਂ ਦੀ, ਲੋਕਾਂ ਦੀ ਮਦਦ ਕਰ ਰਹੇ ਨੇ, ਇਹ ਬਹੁਤ ਵੱਡੀ ਗੱਲ ਹੈ। ਇਹ ਸਿੱਖਾਂ ਵਾਸਤੇ ਬੜੇ ਮਾਣ ਦੀ ਗੱਲ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।